ਜਵਾਬ ਦੇ ਦਿੱਤਾ ਸਾਡੇ ਪ੍ਰਧਾਨ ਜੀ ਦੇ ਅਮਨ ਅਰੋੜਾ ਜੀ ਨੇ ਸਿਆਸਤ ਦੇਖੋ ਇਹ ਪਹਿਲੀ ਗੱਲ ਤੇ ਆ ਵੀ ਜਿਹੜੀ ਸੁਰੱਖਿਆ ਜਿਹੜੀ ਉਹ ਕਹਿੰਦੇ ਆ ਵੀ ਬੇਬੇ ਦੀ ਸੁਰੱਖਿਆ ਵਾਪਸ ਲੈ ਲਈ ਇਹਨੇ ਸਿੱਧੂ ਮੁਸੇਵਾਲਾ ਮੇਰਾ ਵੀ ਸਿਰੋ ਬੇਈ ਗੱਲ ਮੈਂ ਤੇ ਇਸ ਗੱਲ ਤੇ ਹਿਦਾਨ ਮੈਂ ਕਿ ਮੈਂ ਕਿਸੇ ਨੂੰ ਪੁੱਛ ਰਿਆ ਸੀ だっਤੀ ਕਿ ਅਫਸਰ ਨੂੰ ਮੈਂ ਪੁੱਛ ਰਿਹਾ ਕਿ ਜਾਨੇ ਕਿਦੋਂ ਕਦੀ ਮਿਲੀ ਸੀ ਜੱਡ ਪਲੱਸ ਸਖਿਆ ਜਿਹੜੀ ਆ ਕਿਦੋਂ ਇਹ ਮਿਲੀ ਤੇ ਜੱਡ ਪਲੱਸ ਸਖਿਆ ਜਿਹੜੀ ਮਿਲਦੀ ਕਦੋਂ ਨੂੰ ਇਹਦਾ ਇਹਦਾ ਕੀ ਪਰਟੋਗਾਲ ਕੀ ਆ ਕਿਹਨੂੰ ਮਿਲਦੀ ਤੇ ਮੇਰਾ ਇਹ ਹਵਾਨ ਹੈ ਕਿ ਬਿਨਾਂ ਕਿਸੇ ਗੱਲ ਤੋਂ ਬਿਨਾਂ ਕੋਈ ਐਦਾਂ ਦੀ ਕੋਈ ਗੱਲ ਨਹੀਂ ਕਿ ਜਿਹਦੇ ਕਰਕੇ ਜੱਡ ਸਕਿਉਰਟੀ ਦੀ ਲੋਡ ਹੋਵੇ ਇੱਦਾਂ ਦੀ ਕੋਈ ਚੱਕਰ ਨਹੀਂ ਮੇਰਾ ਤੇ ਪਹਿਲਾ ਸਵਾਲ ਆ ਕਿ ਦਿੱਤੀ ਕਿ ਹੋ ਗਈ ਵਾਪਸ ਤੇ ਜਿਹੜੀ ਲਈ ਗਈ ਲਈ ਗਈ ਪਰ ਇਹ ਦਿੱਤੀ ਹੋ ਗਈ ਜਿਹੜੀ ਇੱਦਾਂ ਇੱਦਾਂ ਬੰਦਿਆਂ ਨੂੰ ਤੁਸੀਂ ਪੋਲੀਟੀਕਲੀ ਦੇਖੋ ਮਜੀਠੀਆ ਸਾਹਿਬ 2007 ਚ ਐਮਐਲਏ ਬਣੇ ਜੋ ਮੈਨੂੰ ਪਤਾ ਲੱਗਾ ਐਸਟੀਵੇਟਡ ਐ ਹੋ ਸਕਦਾ ਮੈਂ ਕਿਤੇ ਗਲਤ ਕਹਿ ਦਵਾਂ 10 ਦੇ ਲਾਗੇ ਚਾਗੇ ਉਹਨਾਂ ਨੂੰ ਇਹ ਮਿਲੀ ਜੇ ਅੱਜ ਕਿੰਨੇ ਸਾਲ ਹੋ ਗਏ ਇਹਦੇ ਦਰਮਿਆਨ ਕਿੰਨਾ ਨਸ਼ਿਆਂ ਦਾ ਰੋਲਾ ਪਿਆ ਕਿੰਨਾ ਗੈਸਟਰ ਦਾ ਰੋਲਾ ਪਿਆ ਕਿੰਨਾ ਕਿੱਥੇ ਕਿੱਥੇ ਉਹਨਾਂ ਦਾ ਨਾਮ ਲੱਗਾ ਸਾਰਾ ਕੋਈ ਜਾਣਦੇ ਹੋ ਕੇਸ ਚੱਲਦੇ ਆ ਪਰ ਮੈਂ ਤੇ ਇਸ ਗੱਲ ਤੇ ਆ ਕਿ ਸਾ ਤੁਸੀਂ ਸੋਸ਼ਲ ਮੀਡੀਆ ਤੇ ਬਹਿ ਕੇ ਤੇ ਕਦੀ ਤੁਸੀਂ ਮੁੱਛਾਂ ਦੇ ਹੱਥ ਫੇਰਦੇ ਹੋ ਕਦੀ ਛਾਤੀ ਦੇ ਹੱਥ ਮਾਰਦੇ ਹੋ ਤੁਹਾਨੂੰ ਕਦੀ ਗੱਲ ਅੱਜ ਕੱਲ ਐਂਡ ਕੰਪਨੀ ਕਰਦੇ ਕਦੀ ਐਂਡ ਕਾਲ ਲੈਂਦੇ ਹੋ 40 ਬਾਬਸਿਆਂ ਨੂੰ ਇੱਥੇ ਚੀਕਾਂ ਮਤਲਬ ਜਿਹੜੀ ਉਹ ਵਜਨ ਡੈਪੀਆ ਸਾਧ ਅਸੀਂ ਉਹ ਲੋਕ ਆ ਜਿਨ੍ਹਾਂ ਦੇ ਅੱਤਵਾਦ ਦੇ ਵਿੱਚ ਤਿੰਨ ਤਿੰਨ ਜੀ ਜਿਹੜੇ ਸ਼ਹੀਦ ਹੋਏ ਮਜੀਠੀਆ ਸਾਹਿਬ ਦਾ ਜਨਮ ਹੋਇਆ 76 ਦੇ ਲਾਗੇ ਚਾਕੇ ਮੈਨੂੰ ਪੱਕੀ ਡੇਟ ਦਾ ਤਾਂ ਨਹੀਂ ਪਤਾ ਪੰਜਾਬ ਦੇ ਹਾਲਾਤ ਖਰਾਬ ਹੋਏ 91 ਤੋਂ ਬਾਅਦ 79 ਤੋਂ ਲੈ ਕੇ 95 ਤੱਕ ਪੰਜਾਬ ਦਾ ਜਿੰਨਾ ਦੌਰ ਹਾਲਾਤ ਖਰਾਬ ਹੋਏ ਜੋ ਕਤਲੇਆਮ ਹੋਇਆ ਆਪਰੇਸ਼ਨ ਬਲੂ ਸਟਾਰ ਹੋਇਆ ਅਸੀਂ ਸਾਰਾ ਵੇਖਿਆ ਅਸੀਂ ਕਾਲਜ ਪੜਦੇ ਸੀ ਸਭ ਆਪਣੇ ਪਿੰਡੇ ਤੇ ਹੜਾਇਆ ਉਹ ਸਾਡੇ ਪਰਵਾਦਾਂ ਦੇ ਤਿੰਨ ਤਿੰਨ ਜੀ ਜਿਹੜੇ ਉਹ ਸ਼ਹੀਦ ਹੋਏ ਉਹਦੋਂ ਇਹਦੇ ਦੋ ਭਾਈ ਇੱਕ ਸਗਾ ਭਾਈ ਮੇਰਾ ਸਗਾ ਭੜਵਈਆ ਮੇਰਾ ਤਾਇ ਦਾ ਬੇਟਾ ਦੋ ਪਤਾ ਇੱਕ ਭੜਵਈਆ ਐਡੀ ਬੜੀ ਕਲਵਾਨੀ ਸਾਨੂੰ ਕਦੀ ਸਕੋਰਟੀ ਨਹੀਂ ਮਿਲੀ ਆ ਸਾਨੂੰ ਤਾਂ ਕਦੀ ਕੇ ਸਕੋਰਟੀ ਦਿੱਤੀ ਨਹੀਂ ਆ ਹੁਣ ਜਦੋਂ ਇੱਕੋ ਹੀ ਬਣੇ ਕੋਈ ਟੋਕਾ ਜੋ ਮੰਤਰੀਆਂ ਨੂੰ ਮਿਲਦਾ ਉਹ ਸਾਨੂੰ ਦਿੱਤੀ ਆ ਨਾ ਤੇ ਸਰ ਕੋਈ ਲੜਾਈ ਲੜੀ ਇਹਨਾਂ ਨੇ ਇਹ ਜਦੋਂ ਇਹ ਜਦੋਂ ਜਵਾਨ ਹੋਏ ਉਦੋਂ ਪੰਜਾਬ ਦੇ ਮਸਲੇ ਹੱਲ ਹੋ ਚੁੱਕੇ ਇਹ ਤਾਂ ਸਿੱਧੇ ਆਏ ਵੱਡੇ ਘਰਾਂ ਦੇ ਰਿਸ਼ਤੇਦਾਰ ਹੀ ਤੇ ਇਹਨਾਂ ਨੂੰ ਟਿਕਟ ਮਿਲ ਗਈ ਐ ਐਮਐਲਏ ਬਣ ਕੇ ਵਜ਼ੀਰ ਬਣ ਕੇ 30 ਸਾਲ ਦੀ ਉਮਰ ਦੀ ਐ ਐਮਐਲਏ ਬਣ ਕੇ ਸਰਬਤਕ ਦੀ ਗੱਲ ਇਹਨਾਂ ਨੂੰ ਕੋਈ ਲੜਾਈ ਨਹੀਂ ਲੜਦੀ ਪਈ ਸਰ ਕੋਈ ਕਿਤੇ ਕਿਸੇ ਨਾਲ ਲੜਾਈ ਨਹੀਂ ਲੜਦੀ ਪਈ ਅਸੀਂ ਸਰ ਕੋਠਿਆਂ ਤੇ ਪਹਿਰੇ ਦੇ ਕੇ ਸਾਡੀਆਂ ਲੇਡੀਆਂ ਸਰ ਮੇਰੀ ਪਤਨੀ ਮੇਰੇ ਨਾਲ ਲਾਇਸੈਂਸ ਹਥਿਆਰ ਲੈ ਕੇ ਸਾਡੇ ਕੋਲ ਲਾਇਸੈਂਸ ਵੈਪਨ ਅੱਜ ਵੀ ਹੈ ਉਹ ਲੈ ਕੇ ਅਸੀਂ ਪਹਿਰਾ ਦੇ ਦਿੰਦੇ ਹਾਂ ਅਸੀਂ ਲਾਈ ਲੜਦੇ ਆਂ ਸਰ ਅਸੀਂ ਮੁੱਛਾ ਦੇ ਹੱਥ ਨਹੀਂ ਫੇਰਦੇ ਮਾਜ ਦੀ ਧਰਤੀ ਦੇ ਦਿੰਦੇ ਆਂ ਲੜਨਾ ਜਾਣਦੇ ਆਂ ਚਾਹੇ ਪਰਵਾਸ ਚੀਦ ਹੋਏ ਕਿਸੇ ਦੇ ਗਾੜੀ ਠੁਕੇ ਨਹੀਂ ਐ ਨਾ ਠੁਕਾਂਗੇ ਸਾ ਤੂੰ ਇਹ ਨਵਾਂ ਹੀ ਡਰਾਮਾ ਜੀ ਮਦੀ ਸਕਿਉਰਟੀ ਵਾਪਸ ਲੈ ਲਈ ਜੀ ਮੇਰਾ ਲੈ ਲੈ ਜੀ ਯਾ ਤੁਸੀਂ ਕੀਤਾ ਕੀ ਕਿਹੜੀ ਗੱਲ ਤੇ ਸਕਿਉਰਟੀ ਦਿੱਤੀ ਜਾਵੇ ਮਿੰਦੂ ਤੇਰੇ ਦੱਸੋ ਜੇ ਸਾਨੂੰ ਨਹੀਂ ਮਿਲੀ ਜਿੰਨਾ ਦੇ ਪਰਵਾਸ ਦੇ ਤਿੰਨ ਜੀ ਚੀਦ ਹੋਏ ਸਾਨੂੰ ਤੇ ਕਹਿੰਦੇ ਆ ਕੇ ਪੁੱਛਿਆ ਨਹੀਂ ਕਿ ਤੁਹਾਨੂੰ ਸਕਿਉਰਟੀ ਜੈਦੀ ਪੰਜਾਬ ਚ ਇਤਨਾ ਬਚਾਦੇ ਜਿਆਦਾ ਲੋਕ ਮਰ ਗਏ ਉਦੋਂ ਮੁੰਡੇ ਕਿੰਨੇ ਮਰ ਗਏ ਉਦੋਂ ਇਹ ਇਹਨੂੰ ਕੋਈ ਸਕਿਉਰਟੀ ਦੇ ਮਿਲ ਬਿਨਾ ਕਹਿ ਗੱਲ ਤੋਂ ਦਿੱਤੀ ਕਿ ਸਕਿਉਰਟੀ ਜਿਹੜੀ ਆ ਉਹ ਵਾਪਸ ਲਈ ਮੈਂ ਤਾਂ ਸਮਝਦਾ ਪਹਿਲਾਂ ਵਾਪਸ ਲਾਣੀ ਚਾਹੀਦੀ ਬਰੇ ਲੇਟ ਲਈ ਵਾਪਸ ਦੂਜੀ ਗੱਲ ਜਦੋਂ ਤੁਸੀਂ ਜਾ ਸੋਸ਼ਲ ਮੀਡੀਆ ਤੇ ਬੈਠ ਕੇ ਮੁੱਛਾਂ ਤੇ ਹੱਥ ਫੇਰਦੇ ਹੋ ਕਿ ਮੈਂ ਬੜਾ ਜੋਧਾ ਜੀ ਤੇ ਸਰ ਜੋਧੇ ਉਹਦੇ ਉਹਨਾਂ ਮੈਦਾਨ ਚਾਓ ਇਹ ਵੀ ਲੜਦੇ ਰਹੇ ਸਾਦੀ ਬਤ ਬਿਨਾ ਬਿਨਾ ਕੰਨ ਮੈਂ ਤਾਂ ਉਹ ਲੜਿਆ ਕੋਈ ਤਾਂ ਜਦੋਂ ਦੇ ਸਿਆਸਤ ਜਾਏ ਉਹ ਤੁਹਾਡੇ ਕੋਲ ਵੀ ਆਈਪੀ ਕੰਟਰੋਲ 20 20 ਆਈਪੀ ਤੁਹਾਡਾ ਮਾਸੜ ਸੀਐਮ ਹੀ ਪੰਜਾਬ ਦਾ ਤੁਹਾਡੇ ਕੋ ਗੱਡੀਆਂ ਸਰਕਾਰੀ ਬੁਲਟਪਰੂ ਗੱਡੀਆਂ ਗੰਦ ਮੈਂ ਵਾਧੂ ਤੁਸੀਂ ਤੇ ਇਹਨਾਂ ਦੇ ਸਤ ਸਤ ਸਿਆਸਤ ਕੀਤੀ ਅਸੀਂ ਖਾਲੀ ਹੱਥੀ ਸਿਆਸਤ ਕਰਕੇ ਇੱਥੋਂ ਤੱਕ ਆਏ ਔਰ ਲੜ ਕੇ ਆਏ ਲਿਫਟ ਕੇ ਨਹੀਂ ਆਏ ਸੋ 6 ਇੱਕ ਤੁਸੀਂ ਅੱਧਾ ਕੋਈ ਰੋਲਾ ਪਾਉਣ ਦੀ ਲੋੜ ਨਹੀਂ ਸਭ ਕੋ ਮੈਦਾਨ ਚਾਹੋ ਯਾਰ ਕੰਮ ਕਰੋ ਆਉਂਦਾ ਤੂੰ ਫਿਰ ਜਾ ਫੇਸਬੁੱਕ ਤੇ ਬਿਠੇ ਪੁੱਛਾ ਦੁੱਤ ਪੇਰਦੇ ਓ ਤੇ ਬਜੀਠੇ ਆ ਕੇ ਫੇਰੋ ਤੁਹਾਡਾ ਹਲਕਾ ਆ ਪਹਿਲਾਂ ਨਾ ਹੀ ਬਦਲਦਾ ਇਹ ਮੈਂ ਗੱਲ ਨਹੀਂ ਮੈਂ ਨਾ ਤੋ ਬਦਲ ਮੈਂ ਤਾਂ ਹੋਰ ਵੀ ਬਦੂ ਕੱਲ ਇੱਕ ਬੰਦੇ ਨੇ ਕਿਹਾ ਮੈਂ ਕਹਿੰਦਾ ਮੈਂ ਮੁਕਤੀ ਮੈਂ ਤੇ ਮੁਕਤੀ ਰੱਖੂਗਾ ਜੇ ਤੈਨੂੰ ਲੱਗਦਾ ਸਾਡੀ ਵਾਪਸ ਨਾਲ ਕੋਈ ਗੱਲ ਆਈ ਪਰੇ ਦਲੇਰ ਬੰਦੇ ਆ ਯਾਰ ਸਾਡੇ ਕੋ ਆਪਣੇ ਲਾਇਸੈਂਸ ਵੈਪਨ ਆ ਗਏ ਆ ਅਸੀਂ ਆਪ ਲੜਨਾ ਜਾਣਦੇ ਆ ਕੋਈ ਗੱਲ ਨਹੀਂ ਲੜਾਂਗੇ ਕੋਈ ਜਿਹੜਾ ਵੀ ਸਾਡੇ ਨਾਲ ਕੋਈ ਪੰਗਾ ਲਊਗਾ ਜਿਹੜਾ ਵੀ ਕੋਈ ਬੈਡ ਐਲੀਮੈਂਟ ਹੁੰਦਾ ਰਿਸ਼ਤੇਦਾਰ What is it? ਤੂੰ ਕੀਤਾ ਕੀਆ? ਕਿੱਥੇ ਲੜਾਈ ਲੜੀਆ ਦੱਸੋ ਜੀ ਸਾਡੇ ਤਾਂ ਲੱਗਦਾ ਗੋਈਆਂ ਚੱਲਦੀਆਂ ਸਾਡੇ ਪਰਵਾਹ ਤੇ ਜੀ ਮਤ ਕੇ ਯਾਰ ਅੱਜ ਤਾਂ ਮੰਗੀ ਦੀ ਤੁਸੀਂ ਉਦਾਂ ਹੀ ਸੌਦਾ ਪਾਈ ਜਾਂਦੇ ਹੋ ਅੱਧੀ ਤੁਸੀਂ ਮੰਦੂ ਤੇ ਦਿੱਤੇ ਕੋਈ ਹੀ ਪੋਲਿਟੀਕਲ ਬੰਦੇ ਸਰ ਅੱਜ ਪਾਲਟੈਕਸ ਕਰ ਜਿਵੇਂ ਅਸੀਂ ਮੁੱਛਾਂ ਤੇ ਹੱਥ ਫੇਰ ਕੇ ਲੋਕਾਂ ਨੂੰ ਦਿਖਾਵਾਂਗੇ ਕਿਹੜੀ ਵਿਦਵਾਸੀ ਜਿਹੜੀ ਇਹ ਕਰਨੀ ਚਾਹੁੰਦੇ ਅਸੀਂ ਹੱਥ ਫੇਰਦੇ ਹਾਂ ਉਹ ਚੰਗੇ ਬਦਮਾਸ਼ ਬਣਦੇ ਪੋਲਿਟੀਕਲ ਬੰਦੇ ਕੱਲ੍ਹ ਨਹੀਂ ਬਣੇ ਅਸੀਂ ਤਾਂ ਲੋਕਾਂ ਨੂੰ ਸਮਾਜ ਦੇ ਵਿੱਚ ਇੱਕ ਚੰਗਾ ਮੈਸੇਜ ਦੇਣਾ ਅੱਜ ਤਾਂ ਲੋਕਾਂ ਦੇ ਵਿੱਚ ਇੱਕ ਚੰਗਾ ਰਸਤਾ ਦਿਖਾਉਣਾ ਲੋਕਾਂ ਨੂੰ ਅਸੀਂ ਜੇ ਸੋਸ਼ਲ ਮੀਡੀਆ ਤੇ ਤਾਡੀ ਸੋਸ਼ਲ ਮੀਡੀਆ ਤੇ ਬੈਕ ਹੈ ਤੇ ਬੜੀਆਂ ਕੱਪਾਂ ਮਾਰੀਆਂ ਜਾਂਦੀਆਂ। ਕਈ ਲੀਡਰਾਂ ਨੂੰ ਵਾਇਆ ਮਿਆ। ਕਿ ਸੋਸ਼ਲ ਮੀਡੀਆ ਦੇ ਸਾਨੂੰ ਲੀਡਰ ਬਣਾ ਦੋਗਾ। ਸੋਸ਼ਲ ਮੀਡੀਆ ਕੇ ਨੂੰ ਲੀਡਰ ਨਹੀਂ ਬਣਾਉਂਦਾ ਸਰ। ਲੋਕਾਂ ਚ ਜਾਓ ਤੇ ਲੀਡਰ ਬਣੋਗੇ। ਸੋਸ਼ਲ ਮੀਡੀਆ ਦੇ ਜਿੰਨੀਆਂ ਮੱਜ਼ੀ ਫੜਾਂ ਮਾਦੀ ਚੋ ਚੋ ਮੱਜ਼ੀ ਕਹੀ ਮੈਨੂੰ ਕਾਦਾ ਕੱਢਣ ਦੇ ਮੈਂ ਕੱਢੀ ਹੋ ਯਾਰ। ਤੁਹਾਡੀ ਸਿਰ ਤੇ ਕੀ ਫਰਕ ਹੈ। ਅਸੀਂ ਇਨਹਾਲੇ ਦੇ ਲੋਕਾਂ ਦੇ ਨਹੀਂ ਅੱਜ ਤੇ ਪੰਜਾਬ ਡਿਊਟੀ ਲੱਗਦੀ ਉੱਥੇ ਰਹਿੰਦੇ ਆ। ਅਸੀਂ ਨਹੀਂ ਕਪਾਉਂਦੇ ਸਮਝਦੇ ਇਹ ਗੱਲ। ਇਹ ਕਰ ਗਿਆ ਸਾਨੂੰ ਬਹੁਤੀ ਚਿੰਤਾ ਜਨਤਾ ਦੀ ਯਾਰ। ਅਹੀਂ ਤਾਂ ਬੜੇ ਮਲੰਗ ਬੰਦੇ ਨੇ ਆ ਬੰਦੇ ਨੂੰ ਬਰਾਉਦ ਮਾਰੀ ਮੈਂ ਐਸਐਸਪੀ ਨੂੰ ਕਹਾ ਮੇਰੀ ਸਕਿਉਰਟੀ ਲਵਾਇਆ ਇਹ ਬੰਦੇ ਹੁੰਦੇ ਭਾਈ ਇਹ ਆ ਰਹੀ ਤੁਹਾਡੇ ਸਾਹਮਣੇ ਮੈਂ ਕਹਾ ਯਾਰ ਇਹਨੂੰ ਦੋ ਜਿੰਨੂੰ ਨੋੜ ਮੇਰਾ ਲਾਲਾ ਗੱਲ ਮੈਂ ਵਾਪਸ ਆ ਯਾਰ ਕੋਈ ਗੱਲ ਨਹੀਂ ਤੁਸੀਂ ਉਦਾਂ ਹੀ ਜੱ ਚਿੱਕਾ ਮਾਰ ਜੰਦੇ ਹੋ ਜੀ ਮਰ ਗਏ ਜੀ ਲੁੱਟੇ ਗਏ ਜੀ ਕੋਰ ਹੋ ਗਿਆ ਜੀ ਜੇ ਹੋ ਗਿਆ ਜੀ ਲੈ ਨਾ ਕੋ ਟਿੱਟਾ ਨਾ ਕੋ ਕਤਰਾਇਆ ਨਾ ਕੋ ਲੈਣਾ ਨਾ ਕੋ ਦੇਣਾ ਉਦਾਂ ਹੀ ਆਪਾਂ ਜੱ ਮਾਰੀ ਜਾਂਦੇ ਆ ਜੀ ਸਾਡੀ ਸਕਿਉਰਟੀ ਕੋ ਵਾਪਸ ਲਾ ਲਈ ਜੀ ਸਾਨੂੰ ਖਫੇਜ ਪਾਤਾ ਜੀ ਸਾਨੂੰ ਫਲਾਣ ਹੈ ਜੀ ਟੀਮ ਸਾਰ ਖਤਰੇ ਤੇ ਮਜੀਠੀਆ ਸਾਹਿਬ ਤੁਸੀਂ ਵੇਖਿਆ ਇਹਦੀ ਪੰਜਾਬ ਦੇ ਵਿੱਚ ਸੌ ਸੌ ਬੰਦੇ ਤੇ ਕਰਾ ਰਿਹਾ ਸੌ ਸੌ ਬੰਦਾ ਅਸੀਂ 10 10 ਬੰਦਿਆਂ ਦਾ ਥੀਸ ਸੰਸਕਾਰ ਕਰਦੇ ਰੇ 10 ਦਾ ਲਖਾ ਲਾ ਤੁਸੀਂ ਤਾਂ ਜੇ ਵਖੇ ਕੋਈ ਨਹੀਂ ਤੁਸੀਂ ਤੇ ਸਰਦਾਰਾਂ ਦੇ ਘਰ ਜੰਮੇ ਤੇ ਸਰਦਾਰਾਂ ਨੇ ਕਾਹ ਦੀ ਫੈਸਲਾ ਦੀ ਬਣ ਗਈ ਤੁਹਾਡੀ ਤੇ ਤੁਸੀਂ ਉਹਦੇ ਨਾਲ ਲੀਡਰ ਬਣ ਗਏ ਹੋ ਕਹਿੰਦੇ ਲੜ ਕੇ ਆਉਂਦੇ ਧਰਤੀ ਤੇ ਤੁਹਾਨੂੰ ਪਤਾ ਲੱਗਦਾ ਹਾਲਾਤ ਕੀ ਹੁੰਦੇ ਆ ਤੁਸੀਂ ਅੱਜ ਵਿਗੀ ਜੀ ਗੱਲ ਕੋਈ ਨਹੀਂ ਚੁੱਕੇ ਪਾ ਦੇ ਸੋਸ਼ਲ ਮੀਡੀਆ ਲਾਹ ਖਵਾਬ ਹੋ ਗਈ ਲਾਹ ਖਵਾਬ ਹੋ ਗਏ ਬੱਚਿਆਂ ਵਾਲੀਆਂ ਗੱਲਾਂ ਜਾ ਇਦਾਂ ਦੀਆਂ ਗੱਲਾਂ ਵੀ ਕਰਨੀ ਚਾਹੀਦੀ ਆਪਾਂ ਵੇਖੋ ਨਹੀਂ ਚਾਹੁੰਦੇ ਕਿ ਇਹਦਾ ਜਾਨੀ ਮਾਲੀ ਨੁਕਸਾਨ ਹੋਵੇ ਆਪਾਂ ਕਹਿੰਦੇ ਹੱਥ ਬੰਦਾ ਤੰਦ ਉਸ ਵੇ ਸੇਫ ਰਹੇ ਸਖਤ ਅਦਮੇ ਆ ਸਾਡੀ ਸੱਕਾ ਅਸੀਂ ਆਪ ਵੀ ਕਰਨੀ ਆ ਸਾਡੇ ਪਰਿਵਾਰਾਂ ਨੇ ਕਰਨੀ ਆ ਸਰਕਾਰਾਂ ਨਹੀਂ ਸਦਾ ਬਚਾ ਸਕਦੀ ਆ ਆਪ ਵੀ ਬਚਣਾ ਪਊਗਾ ਸਾਨੂੰ